ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਅਨਿਕੇਤ ਸ਼ਰਮਾ। ਇਸ ਵਕਤ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੇ ਉੱਤੇ। ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੱਚੀ ਜੁਲਾਈ ਨੂੰ ਆਉਣ ਵਾਲੀ ਨੂੰ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਜਿਹੜੇ ਕਿ ਸ਼ੁਰੂ ਹੋ ਜਾਣਗੇ, ਤਾਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਕਿ ਇਸ ਰੋਡ ਤੋਂ ਹੋ ਕੇ ਗੁਜ਼ਰਦੇ ਨੇ। ਤਾਂ ਆਸਥਾ ਜਿਹੜੀ ਕਿ ਲੋਕਾਂ ਦੀ ਹੈਗੀ ਆ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਦੇ ਨਾਲ, ਤਾਂ ਇੱਥੋਂ ਉਹ ਗੁਜ਼ਰਦੇ ਨੇ। ਤਾਂ ਰੋਡ ਦੀਆਂ ਤਸਵੀਰਾਂ ਉੱਥੋਂ ਦੀ ਦਿਖਾ ਰਹੇ ਹਾਂ ਤੁਹਾਨੂੰ, ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀਆਂ ਇਹ ਤਸਵੀਰਾਂ ਨੇ ਚੌਹਾਲ ਦੇ ਨਜ਼ਦੀਕ, ਜਿੱਥੋਂ ਕਿ ਰੋਡ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਰੋਡ ਦੇ ਉੱਤੇ ਡੂੰਘੇ ਡੂੰਘੇ ਖੱਡੇ ਪਏ ਹੋਏ ਨੇ। ਤਾਂ ਲੋਕ ਵੀ ਜਿਹੜੇ ਗੁਜ਼ਰ ਰਹੇ ਨੇ ਇੱਥੋਂ, ਹੈਵੀ ਵਹੀਕਲ ਨੇ, ਟੂ ਵੀਲਰ, ਫੋਰ ਵੀਲਰ, ਚਾਹੇ ਉਹਨਾਂ ਨੂੰ ਨਿਕਲਣ ਦੇ ਵਿੱਚ ਇੱਕ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੇ ਜਿਹੜੇ ਕਿ ਵਹੀਕਲ ਨੇ ਇੱਥੋਂ ਨਿਕਲਣ ਲੱਗੇ ਢੂੰ ਢੱਕ ਦੀਆਂ ਆਵਾਜ਼ਾਂ ਜਿਹੜੀਆਂ ਕਿ ਇੱਥੇ ਲੱਗੀਆਂ ਹੋਈਆਂ ਨੇ, ਤਾਂ ਦਿੱਕਤ ਜਿਹੜੀ ਕਿ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਦੇਖ ਵੀ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਗੱਡੀਆਂ ਜਿਹੜੀਆਂ ਕਿ ਇੱਥੋਂ ਜਾ ਰਹੀਆਂ ਨੇ, ਉਹਨਾਂ ਦੇ ਜਿਹੜੇ ਕਿ ਬੰਪਰ ਵੀ ਨੇ ਉਹ ਥੱਲੇ ਲੱਗ ਰਹੇ ਨੇ ਕਈ ਆ ਜਿਹੜੇ ਲੋਕ ਨੇ ਇੱਥੋਂ ਜਿਨ੍ਹਾਂ ਨੂੰ ਜਿਹੜੇ ਉਹ ਅਣਜਾਣ ਹੋਣਗੇ, ਕਿਉਂਕਿ ਇੱਥੋਂ ਹੁਸ਼ਿਆਰਪੁਰ ਦੇ ਨਹੀਂ ਬਲਕਿ ਪੰਜਾਬ ਭਰ ਦੇ ਲੋਕ ਜਿਹੜੇ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਆਉਂਦੇ ਨੇ, ਚਿੰਤਪੁਰਨੀ ਮਾਤਾ ਦੇ ਨਾਲ ਆਸਥਾ ਜਿਨ੍ਹਾਂ ਦੀ ਜੁੜੀ ਹੋਈ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਵੇਗਾ, ਤਾਂ ਇੱਥੇ ਕਿਸ ਕੋਈ ਹਾਦਸਾ ਵੀ ਜਿਹੜਾ ਕਿ ਵਾਪਰ ਸਕਦਾ ਹੈ, ਜਿਸ ਦੇ ਨਾਲ ਜਿਹੜਾ ਕਿ ਪ੍ਰਸ਼ਾਸਨ ਨੂੰ ਵੀ ਮੌਕੇ ਤੇ ਭਾਜੜਾਂ ਪੈਣਗੀਆਂ, ਕਿਉਂਕਿ ਇੱਕ ਵੱਡਾ ਰਸ਼ ਇੱਥੇ ਇਸ ਰੋਡ ਤੇ ਦੇਖਣ ਨੂੰ ਮਿਲਦਾ ਹੈ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰਿਆਂ ਨੂੰ। ਤਾਂ ਇੱਕ ਅਪੀਲ ਕਰਨਾ ਚਾਹਾਂਗੇ ਰਾਜਨੀਤਿਕ ਨੁਮਾਇੰਦਿਆਂ ਨੂੰ ਵੀ ਜਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿ ਜਿਹੜੇ ਇੱਥੋਂ ਆਪ ਵੀ ਉਹ ਜ਼ਰੂਰ ਗੁਜ਼ਰਦੇ ਹੋਣਗੇ, ਤਾਂ ਇਹ ਜਿਹੜਾ ਰੋਡ ਹੈ ਇਸ ਦੀ ਮੁਰੰਮਤ ਕਰਵਾਈ ਜਾਵੇ ਜਾਂ ਇੰਨਾ ਹਿੱਸਾ ਜਿਹੜਾ ਕਿ ਇੱਥੋਂ ਦਾ ਖਰਾਬ ਹੈ ਘੱਟੋ ਘੱਟ ਇਸ ਦਾ ਪੈਚ ਵਰਕ ਹੀ ਜਿਹੜਾ ਕਿ ਕਰਾ ਦਿੱਤਾ ਜਾਵੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਇੱਥੋਂ ਆਣਗੇ ਮਾਤਾ ਚਿੰਤਪੁਰਨੀ ਨਤਮਸਤਕ ਹੋਣ ਦੇ ਲਈ। ਤਾਂ ਇਹ ਮੇਨ ਰਸਤਾ ਹੈ ਜਿਹੜਾ ਕਿ ਹੁਸ਼ਿਆਰਪੁਰ ਨੂੰ ਜੋੜਦਾ ਹੈਗਾ ਹੈ, ਤਾਂ ਇਹਦੀ ਰਿਪੇਅਰ ਜਿਹੜੀ ਕਿ ਜ਼ਰੂਰ ਹੋਣੀ ਚਾਹੀਦੀ ਹੈ, ਪੈਚ ਵਰਕ ਇਹਨਾਂ ਖੱਡਿਆਂ ਦਾ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਜਿਹੜੇ ਕਿ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਗੁਜ਼ਰਨਗੇ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋ ਸਕਣ ਜਾਂ ਸੁਖਾਵੇਂ ਢੰਗ ਨਾਲ ਉਹ ਆਪਣੇ ਮੰਜ਼ਿਲ ਦੇ ਉੱਤੇ ਪਹੁੰਚ ਸਕਣ। ਕੈਮਰਾਮੈਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।